ਇਸ ਕਰਕੇ ਇਹ ਚੀਜ਼ ਬੜੀ ਅੱਜ ਸਮੇਂ ਦੀ ਲੋੜ ਆ। ਆ ਛੱਡ ਦੋ ਰੀਲਾਂ ਰੂਲਾਂ, ਰੀਲਾਂ ਕੀ ਆ, ਦਾ ਬੰਦਾ ਐਂ ਕਰੀ ਜਾਂਦਾ ਬੈਠਾ ਮੋਬਾਈਲ ਨੂੰ, ਭਾਵੇਂ ਦਸ ਘੰਟੇ ਕਰੀ ਜਾਵੇ, ਕੱਖ ਨਹੀਂ ਨਿਕਲਦਾ ਉਹ ਚੋਂ। ਤੇ ਪਤਾ ਨਹੀਂ ਕੀ ਚੱਕਰ ਆ, ਉਹ ਬੰਦਾ ਐਂ ਗਾਹਾਂ ਹੀ ਗਾਹਾਂ ਦੇਖੀ ਜਾਂਦਾ ਰਹਿੰਦਾ। ਜਵਾਕਾਂ ਨੂੰ ਜਿਹੜੀ ਬਿਮਾਰੀ ਚੁੰਬੜੀ ਆ, ਮੋਬਾਈਲ ਦੀ ਬਿਮਾਰੀ ਵੀ ਚੁੰਬੜੀ ਵਾ, ਸਕਰੀਨ ਬਿਮਾਰੀ ਬੋਲਦੇ ਆ। ਜਿਵੇਂ ਚਿੱਟੇ ਦੀ ਬਿਮਾਰੀ ਆ ਤਾਂ ਹੋਰ ਨਸ਼ੇ ਆ, ਜਿਵੇਂ ਇਹ ਵੀ ਇੱਕ ਬਿਮਾਰੀ ਆ ਬਹੁਤ ਵੱਡੀ। ਜਿਹੜਾ ਬੰਦਾ ਫੋਨ ਦੇਖਦਾ ਜ਼ਿਆਦੇ, ਉਹਦਾ ਜਿਹੜਾ ਵਿਕਾਸ ਆ ਮਾਨਸਿਕ, ਉਹ ਰੁਕ ਜਾਂਦਾ, ਕਿਉਂਕਿ ਆਲੇ ਦੁਆਲੇ ਦਾ ਬੰਦਾ ਸੋਚਣਾ ਹੀ ਛੱਡ ਦਿੰਦਾ। ਉਹਦੇ ਵਿੱਚ ਪਤਾ ਨਹੀਂ, ਹੁਣ ਤੁਸੀਂ ਦੇਖੋ ਮੋਬਾਈਲ ਕੀ ਅਸਰ ਪਾਉਂਦਾ। ਮੈਂ ਜਦੋਂ ਰੋਟੀ ਖਾਣ ਲੱਗਿਆ ਤੇ ਮੋਬਾਈਲ ਮੇਰੇ ਹੱਥ 'ਚ, ਕੁਦਰਤੀ ਨਾ ਮੇਰੇ ਹੱਥ 'ਚ ਵੀਡੀਓ ਆ ਗਈ, ਤੁਸੀਂ ਵੀ ਦੇਖੀ ਹੋਣੀ ਆ। ਇੱਕ ਪਰਿਵਾਰ ਸੀਗਾ, ਉਹ ਪਹਾੜਾਂ 'ਚ ਖੜਾ, ਸਾਰਾ ਪਰਿਵਾਰ ਪਾਣੀ 'ਚ ਘਿਰ ਗਿਆ, ਛੋਟਾ ਜਿਹਾ ਜਵਾਕ ਚੱਕਿਆ ਵਾ ਗੋਦੀ ਤੋਂ, ਵਿਚਾਰੇ ਥੋੜੇ ਚਿਰ 'ਚ ਹੀ ਉਹ ਮਰ ਗਿਆ ਸਾਰਾ ਪਰਿਵਾਰ। ਤਾਂ ਮੈਨੂੰ ਰੋਟੀ ਚੰਗ ਲੱਗਣੋਂ ਹਟ ਗਈ। ਮੈਂ ਕਿਹਾ ਯਾਰ, ਮੈਂ ਸੋਚਣ ਲੱਗ ਗਿਆ, ਮੈਂ ਕਿਹਾ ਯਾਰ ਵੀ ਇਹ ਕੀ ਸੋਚਦੇ ਹੋਣੇ ਆ ਮੌਤ ਤੋਂ ਪਹਿਲਾਂ, ਇਹਨਾਂ ਦੇ ਕੀ ਮਨ ਤੇ ਗੁਜ਼ਰ ਰਹੀ ਹੋਊਗੀ ਵੀ ਅਸੀਂ ਹੁਣ ਮਰ ਜਾਣਾ। ਛੋਟਾ ਜਿਹਾ ਜਵਾਕ ਗੋਦੀ ਚੱਕਿਆ। ਯਕਦਮ ਕੋਈ ਇਹੋ ਜਿਹੀ ਖਬਰ ਆਉਂਦੀ ਆ, ਕੋਈ ਐਕਸੀਡੈਂਟ ਹੋ ਗਿਆ, ਕੋਈ ਘਟਨਾ ਵਾਪਰ ਗਈ, ਤਾਂ ਬੰਦੇ ਦੇ ਮਨ ਤੇ ਬੜਾ ਮਾੜਾ ਅਸਰ ਪਾਉਂਦੀਆਂ ਨੇ ਚੀਜ਼ਾਂ। ਯਕਦਮ ਕੋਈ ਖੁਸ਼ੀ ਵਾਲੀ ਖਬਰ ਦੇਖੀ, ਕੋਈ ਹੱਸਣ ਵਾਲੀ ਖਬਰ ਆਈ, ਨਾਲ ਹੀ ਕੋਈ ਉਦਾਸੀ ਵਾਲੀ ਖਬਰ ਆ ਗਈ, ਇੱਕਦਮ ਤੁਹਾਡੇ ਜਿਹੜੇ ਹਾਰਮੋਨ ਨੇ ਉਹ ਚੇਂਜ ਹੁੰਦੇ ਨੇ, ਬਦਲਦੇ ਨੇ। ਇਹ ਨੁਕਸਾਨਦੇਹ ਚੀਜ਼ਾਂ ਨੇ। ਆਲੇ ਦੁਆਲੇ ਬਾਰੇ ਬੰਦਾ ਸੋਚਣਾ ਹੀ ਛੱਡ ਦਿੰਦਾ, ਉਹ ਜੀ ਖੁੱਭਿਆ ਰਹਿੰਦਾ। ਜਵਾਕ ਦਾ ਜਿਹੜਾ ਸਰੀਰ ਦਾ ਵਿਕਾਸ ਵੀ ਰੁਕ ਜਾਂਦਾ। ਉਹ ਘੰਟਾ ਅੱਧਾ ਘੰਟਾ ਦੇਖ ਲਿਆ ਅੱਡ ਗੱਲ ਆ, ਜਿਹੜੇ ਪੰਜ ਪੰਜ ਸੱਤ ਸੱਤ ਘੰਟੇ ਇੱਧਰ ਗੁਜ਼ਾਰ ਦਿੰਦੇ ਉਹ ਮਾੜੇ ਨੇ। ਤੇ ਚਲੋ ਠੀਕ ਆ ਬਾਈ, ਕਦੇ ਫੇਰ ਸਬੱਬ ਬਣਿਆ ਤੁਹਾਡੇ ਦਰਸ਼ਨ ਮੇਲੇ ਕਰਾਂਗੇ। ਤੇ ਇੰਨੀ ਕੁ ਬੇਨਤੀਆਂ ਬੇਨਤੀਆਂ ਕਬੂਲ ਕਰਿਓ। ਇੱਕ ਮੇਰੀ ਬੇਨਤੀ ਹੋਰ ਆ, ਜਵੰਦਾ ਪਿੰਡੀ ਵਾਲਿਓ, ਬੋਲੀ ਖਾਤਰ ਮੈਂ ਸੱਤ ਅੱਠ ਸਾਲ ਤੋਂ ਲੜ ਵੀ ਰਿਹਾ, ਸਕੂਲਾਂ 'ਚ ਵੀ ਜਾ ਕੇ ਲੜਦਾ, ਬੋਰਡਾਂ ਤੇ ਵੀ ਰੰਗ ਮਾਰੇ, ਲੋਕਾਂ ਨੂੰ ਵੀ ਸਮਝਾਉਣਾ ਕਿ ਬੋਲੀ ਜੇ ਜਿਉਂਦੀ ਰਹੂ ਤਾਂ ਤਾਂ ਤੁਹਾਡੀ ਪਛਾਣ ਨੇ ਜਿਉਂਦਾ ਰਹਿਣਾ।
ਕੀ ਕਰਦਾ?
ਕਿਸੇ ਕੌਮ ਦਾ ਵਜੂਦ ਉਹਦੀ ਬੋਲੀ ਕਰਕੇ ਹੁੰਦਾ।
ਕੀ ਕੀ ਤੇਰਾ ਆਈਡੀ ਹੂੰ ਆਈਡੀ
ਤੇ ਇੱਥੇ ਜਵੰਦਾ ਪਿੰਡੀ ਦੇ ਵਿੱਚ ਜਿੰਨੀਆਂ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਬੈਠੇ ਆ, ਤੁਹਾਡੇ ਮੁੰਡੇ, ਕੁੜੀਆਂ, ਭਤੀਜੇ, ਭਤੀਜੀਆਂ, ਪੋਤੇ, ਪੋਤੀਆਂ, ਦੋਹਤੇ, ਦੋਹਤੀਆਂ ਪੜ੍ਹਦੇ ਹੋਣੇ ਆ।
ਭੇਜੇਗਾ। ਉਰੇ ਲੱਗੇ ਨਾ ਫੋਟੋ ਕਰ
ਮੈਨੂੰ ਕੋਈ ਬਾਂਹ ਖੜੀ ਕਰਕੇ ਦੱਸੋ ਵੀ ਮੈਂ ਆਪਣੇ ਜਵਾਕ ਦੇ ਮਗਰ ਸਕੂਲ 'ਚ ਕਿੰਨੇ ਵਾਰੀ ਗਿਆ, ਮੈਂ ਕਿੰਨੇ ਵਾਰੀ ਘਰੇ ਆਏ ਜਵਾਕ ਦੀ ਕਾਪੀ ਖੋਲੀ ਆ, ਮੈਂ ਕਿਤਾਬ ਖੋਲ ਕੇ ਦੇਖੀ ਆ ਕਿ ਇਹਨੂੰ ਕਿਹੜਾ ਇਤਿਹਾਸ ਪੜ੍ਹਾਉਂਦੇ ਆ। ਲੈ ਦੱਸੋ ਵੀ ਜਵੰਦੇ ਵਾਲਿਓ, ਹੈਂ ਜਿੱਥੇ ਤੁਹਾਡੀਆਂ ਨਸਲਾਂ ਤਿਆਰ ਹੋ ਰਹੀਆਂ, ਤੁਹਾਡੀਆਂ ਫਸਲਾਂ ਤਿਆਰ ਹੋ ਰਹੀਆਂ, ਤੁਹਾਡੀ ਪਨੀਰੀ ਤਿਆਰ ਹੋ ਰਹੀ ਆ, ਜਿਹਨੇ ਤੁਹਾਡਾ ਆਉਣ ਵਾਲਾ ਭਵਿੱਖ ਸਾਂਭਣਾ, ਤੁਹਾਡੀ ਜ਼ਿੰਮੇਵਾਰੀ ਸਾਂਭਣੀ ਹੈ, ਉੱਥੇ ਨਹੀਂ ਜਾਂਦੇ। ਇੱਥੇ ਕਾਲਾ ਢਿੱਲੋਂ, ਕੇਵਲ ਢਿੱਲੋਂ, ਹੁਣ ਕੋਈ ਬੱਸ ਭੇਜ ਦੇ, ਸਾਰਾ ਪਿੰਡ ਚੜ੍ਹ ਕੇ ਬਾਅਦ ਵਿੱਚ ਨਾ ਤਾਂ ਪਕੌੜੇ ਖਾ ਖਾਵਾਂਗੇ, ਨਾਲੇ ਹੱਥ ਨੇ ਪੈਗ ਲਾ ਲਾਂਗੇ। ਜਿੱਥੇ ਜਾਣ ਦੀ ਲੋੜ ਹੈ ਕੋਈ ਨਹੀਂ ਜਾਂਦਾ। ਇਹ ਗੌਰ ਕਰੋ ਬਾਈ, ਸਭ ਤੋਂ ਤੁਹਾਡੀ ਕੀਮਤੀ ਪੂੰਜੀ, ਤੁਹਾਡੀ ਅਸਲ ਕਮਾਈ, ਤੁਹਾਡੀ ਔਲਾਦ ਆ, ਤੁਹਾਡੇ ਬੱਚੇ ਆ।
ਫੋਟੋਆਂ ਟੇਢੇ ਫੋਨ ਨਾਲ ਦੋ ਤਿੰਨ ਬੁੜੀਆਂ ਨੇ ਲੱਕੇ ਦੀਆਂ ਖਿੱਚ ਲਾ, ਮੈਂ ਥੰਬਨੇਲ ਬਣਾਉਣਾ ਨਾ ਕਿ ਮੈਨੂੰ ਖਿੱਚ ਕੇ ਭੇਜੀ।
ਉਹ ਕਿੱਥੇ ਜੁੜ ਰਹੇ ਆ, ਕਿਹੜੀਆਂ ਗੱਲਾਂ ਨਾਲ ਜੁੜ ਰਹੇ ਆ, ਕਿਹੜੇ ਇਤਿਹਾਸ ਨਾਲ ਜੁੜ ਰਹੇ ਆ, ਕਿਹੜੀ ਬੋਲੀ ਨਾਲ ਜੁੜ ਰਹੇ ਆ, ਸਭ ਤੋਂ ਅਹਿਮ ਗੱਲ ਆ।
ਫੋਟੋ ਟੇਢੇ ਫੋਨ ਨਾਲ ਮੇਰੇ ਵਾਂਗੂ।
ਬਾਕੀ।